ਲਓ ਵੀ ਆਪਾਂ ਚੱਲੇ ਆ ਸਰਸੇ ਨੂੰ ਤੇ ਦਵਾਈ ਲੈਣੀ ਸੀ ਆਪਣੇ ਫੱਕ ਖਾਤਰ, ਨਵੀਂ ਫੱਕ ਲਾਉਣੀ ਆ ਤੇ ਹੋਰ ਥੋੜ੍ਹੇ ਮੋਟੇ ਕੰਮ ਸੀ। ਤੇ ਗਾਹਾਂ ਜਾ ਕੇ ਮਿਲਦੇ ਆ, ਤੁਹਾਨੂੰ ਦਿਖਾਉਣੇ ਆ ਰਾਹ 'ਚ। ਅੱਗੇ ਦੇਖੋ, ਇੱਕ ਤਾਂ ਗਰਮੀ ਬਾਹਲੀ ਹੋ ਰਹੀ ਹੈ ਹੱਦ ਤੋਂ ਜ਼ਿਆਦਾ। ਆਹ ਕੱਲ੍ਹ ਦਿਖਾਈ ਜਾਂਦੇ ਸੀਗੇ ਮੋਬਾਇਲ ਤੇ, ਤੇ ਇੱਥੇ ਬਿਰਾਣੀ ਗੈਸ ਫਟਿਆ ਗਾ, ਨਾਲ ਵਾਲਾ ਘਰ ਗੈਸ ਗੂਸ ਲੀਕ ਹੋਇਆ ਸੀ, ਹੈ ਏਸੀ 'ਚ ਫਾਲਟ ਸੀ ਕੋਈ ਤੇ ਗੈਸ ਫਟਿਆ, ਐ ਮੱਚਦੇ ਬੰਦੇ ਨਿਕਲੇ ਅੰਦਰੋਂ, ਬੁੜੀਆਂ, ਅੱਗ ਪੈ ਗਈ, ਉਵੇਂ ਸੀ ਸੀ ਟੀ ਵੀ ਕੈਮਰੇ 'ਚ ਆਇਆ, ਬਾਹਲਾ ਭੈੜਾ ਫਟਿਆ। ਲਓ ਵੀ ਆਪਾਂ ਸਰਸੇ ਪਹੁੰਚ ਗਏ, ਚਟਾਲੇ ਵਾਲਿਆਂ ਦੀ ਕੋਠੀ ਕੋਲੇ ਆ ਗਏ ਤੇ ਜਾਂਦੇ ਆ ਗਾਹਾਂ ਬਾਜ਼ਾਰ ਕੰਨੀ। ਉਹ ਸਾਹਮਣੇ ਬਿੱਲੂ ਦੀ ਕੋਠੀ ਆ ਗਈ ਇੱਧਰਲੇ ਪਾਸੇ ਹੋਰੇ। ਆ ਰੇਤਾ ਲਈ ਜਾਂਦੇ ਆ ਢੱਕ ਕੇ, ਇਹ ਚਲਾਨ ਕੱਟੀ ਦਾ ਹੈਗਾ ਜੇ ਸਿੱਧਾ ਲੈ ਕੇ ਜਾਂਦੇ ਆ ਪੁਲਿਸ ਵਾਲੇ ਦੇਖ। ਆਹ ਹੈਗੀ ਬੁਲਟ ਵਾਲਿਆਂ ਦੀ ਏਜੰਸੀ, ਰਾਇਲ ਐਨਫੀਲਡ ਦੀ, ਖੋਖਰ ਵਾਲੇ। ਰਿਲਾਇੰਸ ਵਾਲਿਆਂ ਨੇ ਵੀ ਨਾਮ ਬਦਲਤਾ ਪੰਪ ਦਾ, ਜੀਓ ਪੰਪ ਰੱਖਤਾ। ਇੱਧਰ ਆ ਗਿਆ ਰਚਨਾ ਪੈਲਸ। ਹੁਣ ਪਹੁੰਚ ਗਏ ਆਪਾਂ ਬਾਈਪਾਸ ਤੇ, ਤੇ ਗਾਹਾਂ ਜਾ ਕੇ ਮਿਲਦੇ ਆ, ਇੱਥੇ ਕੋਈ ਚਲਾਨ ਵੀ ਨਾ ਕੱਟਦੇ। ਲਓ ਵੀ ਸਮਾਨ ਲੈ ਲਿਆ ਆਪਾਂ ਸਾਰਾ ਤੇ ਹੁਣ ਚੱਲਦੇ ਆ ਘਰਾਂ ਨੂੰ। ਗਰਮੀ ਬਹੁਤ ਹੋ ਰਹੀ ਆ, ਅੱਗ ਮਾਰਦੀ ਆ ਕਾਰ ਜੀ, ਕਿਰਾਂ ਦਾ ਧੁੱਪੇ ਖੜੀ ਸੀ, ਅੱਗ ਹੀ ਵਰਦੀ ਆ ਨਿਰੀ। ਹੁਣ ਚੱਲਦੇ ਆ ਘਰਾਂ ਨੂੰ, ਜਵਾਕਾਂ ਖਾਤਰ ਕੁਛ ਲੈਂਦੇ ਆ ਖਾਣ ਨੂੰ। ਤੇ ਵਿੱਚ ਮੈਂ ਤਾਂ ਗੱਲ ਸੁਣੀ ਆ, ਆਪਣੇ ਖਬਰ ਜੀ ਆਈ ਸੀ, ਕਹਿੰਦੇ ਪਤਾ ਨਹੀਂ ਕੀ ਆਈ ਜਾਂਦਾ ਹੈਗਾ ਤਾਹਾਂ ਤੋਂ, ਤੇ ਕਿ ਉਹਦੇ ਕਾਰਨ ਗਰਮੀ ਵੱਧ ਰਹੀ ਆ, ਉਹ ਆ ਕਿ ਉਹਦਾ ਕਾਰਨ ਹੈਗੀ ਆ ਏਸੀਆਂ ਦੀ ਗੈਸ, ਵੀ ਜਿਹੜੇ ਆਪਾਂ ਏਸੀ ਚਲਾਉਣੇ ਆ ਜ਼ਿਆਦਾ ਤੇਜ਼, ਉਹ 'ਚੋਂ ਗੈਸ ਨਿਕਲਦੀ ਹੈਗੀ, ਉਹ ਆ ਗਈ ਉਹਦਾ ਕਾਰਨ ਵੀ ਛੱਬੀ ਤਾਈਂ ਰੱਖੋ ਗੈਸ, ਕਹਿੰਦੇ ਆਪਣੇ ਏਸੀ ਛੱਬੀ ਤਾਈਂ ਰੱਖੋ ਉਹਦਾ ਟੈਂਪਰੇਚਰ, ਉਹ 'ਚੋਂ ਗੈਸ ਨਿਕਲਦੀ ਹੈ, ਕਹਿੰਦੇ ਉਹਦੇ ਕਾਰਨ ਹੋ ਰਿਹਾ ਜਿਹੜਾ ਕੁਛ ਹੋ ਰਿਹਾ, ਵੀ ਇੰਨੀ ਜ਼ਿਆਦਾ ਟੈਂਪਰੇਚਰ ਹੋ ਰਿਹਾ ਵੀ ਪੰਜਾਹ ਡਿਗਰੀ ਤਾਈਂ।
ਚਲੋ ਦੇਖੋ ਵੀ ਅੱਗੋਂ। ਹੁਣ ਲੈਨੇ ਆ ਕੁਛ ਜਵਾਕਾਂ ਖਾਤਰ, ਬਾਈਪਾਸ ਤੇ ਆ ਗਏ, ਸਾਰਾ ਸਮਾਨ ਲੈ ਲਿਆ ਖਲ ਖੁਲ।
ਲਗਾ ਹੋਰ ਨਹੀਂ ਹੋਣੀ।
ਉਹ ਉੱਥੋਂ ਲੈ ਲਾਂਗੇ ਗਾਹਾਂ ਤੋਂ। ਉਹ ਹੋਏ ਠੰਡਾ ਠੰਡਾ ਹੀ ਪੀਣਗੇ ਉਹ ਤਾਂ, ਜੂਸ ਜਾਸ ਉਹ ਤੋਂ ਲੈ ਲਾਂਗੇ ਜਾਂ ਫਲੂਦਾ ਜਿਹਾ ਲੈ ਲਾਂਗੇ। ਫਲੂਦੇ ਨਾਲ ਊਂ ਲਿਬੜੀ ਜਾਣਗੇ, ਉਹ ਲੈ ਲਾਂਗੇ, ਠੰਡਾ ਲੈ ਲਾਂਗੇ, ਜੂਸ ਦੀ ਬੋਤਲ। ਉਹ ਅੱਗੇ ਹੈਗਾ ਗਾ ਗਾਹਾਂ ਜਿਹਤੋਂ ਲੈਂਦੇ ਹੁੰਦੇ ਆਪਾਂ।
ਮਿੰਟਾਂ ਮਿੰਟਾਂ ਪਈ ਹੈ।
ਲਓ ਵੀ ਆਪਾਂ ਜਵਾਕਾਂ ਖਾਤਰ ਖਾਣ ਨੂੰ ਸਮਾਨ ਲੈ ਲਿਆ ਤੇ ਹੁਣ ਜਾਂਦੇ ਹਾਂ ਘਰੇ। ਗਰਮੀ ਬਹੁਤ ਹੋ ਰਹੀ ਹੈਗੀ, ਅਜੇ ਤੱਕ ਕੰਨ ਹੀ ਮੱਚੀ ਜਾਂਦੇ ਆ, ਹੱਦ ਤੋਂ ਜ਼ਿਆਦਾ ਗਰਮੀ ਆ। ਜਿਹੜੇ ਵਿਚਾਰੇ ਆਹ ਆਪਣੇ ਲੋਹੇ ਦੇ ਉੱਤੇ ਚੜ੍ਹ ਕੇ ਕੰਮ ਕਰਦੇ ਹੋਣਗੇ, ਉਹਨਾਂ ਦਾ ਤਾਂ ਬੁਰਾ ਹਾਲ ਹੋਊਗਾ। ਆਹ ਜਿਵੇਂ ਹੁਣ ਖੰਭੇ ਵਾਲਿਆਂ ਦੀ, ਇਹਨਾਂ ਦੀ ਬਿਜਲੀ ਵਾਲਿਆਂ ਦੀ ਫੌਜੀਆਂ ਵਰਗੀ ਡਿਊਟੀ ਆ, ਨਾਲੇ ਤਾਂ ਜਾਨ ਦਾ ਖਤਰਾ ਤੇ ਨਾਲੇ ਆਪਣੇ ਗਰਮੀ 'ਚ ਮਰਦੇ ਆਗੇ। ਤੱਤਾ ਲੋਹਾ ਹੁੰਦਾ ਗਾ, ਤੱਤੇ ਖੰਭੇ, ਤੇ ਤਨਖਾਹ ਹੁੰਦੀ ਹੈ ਪੰਦਰਾਂ ਸੋਲਾਂ ਹਜ਼ਾਰ ਇਹਨਾਂ ਦੀ। ਫੌਜੀ ਦੇ ਬਰਾਬਰ ਦੀ ਨੌਕਰੀ ਆ ਲਾਈਨਮੈਨ ਦੀ। ਫੁੱਲ ਕਰ ਰੱਖਿਆ ਏਸੀ, ਫੇਰ ਵੀ ਨਹੀਂ ਠਾਰਦਾ ਕਰਦਾ। ਚਲੋ ਵੀ ਮਿਲਦੇ ਆ ਫਿਰ ਅੱਗੇ। ਚਲੋ ਵੀ ਆਪਾਂ ਆ ਗਏ ਘਰੇ ਤੇ ਜਵਾਕਾਂ ਨੂੰ ਲਿਆਤਾ ਸਮਾਨ। ਆ ਸਾਡੇ ਪ੍ਰਾਹੁਣੇ ਆਏ ਹੋਏ ਆ ਦੋ ਨਿੱਕੇ ਨਿੱਕੇ, ਇਹਨਾਂ ਨੂੰ ਖਾਣ ਨੂੰ ਸਮਾਨ ਲਿਆ ਕੇ ਦਿੱਤਾ, ਇੱਕ ਕੁੜੀ ਇੱਕ ਸਾਡਾ ਮੁੰਡਾ। ਨਿੱਕੇ ਨਿੱਕੇ ਪ੍ਰਾਹੁਣੇ ਆਏ ਹੋਏ ਆ ਦੋ। ਦੇਖੋ ਵੀ, ਬਾਏ ਕਰ ਦੋ ਸਾਰਿਆਂ ਨੂੰ।
Bye bye.
ਲਓ ਵੀ ਇਹਨਾਂ ਖਾਤਰ ਖਾਣ ਨੂੰ ਸਮਾਨ ਲਿਆਂਦਾ। ਉੱਥੇ ਦੂਰ ਹੋ ਕੇ ਪੁੱਤ, ਇੱਥੇ ਫੋਟੋ ਨਹੀਂ ਆਉਣੀ। ਹਾਂ ਪਿੱਛੇ ਹੋ ਕੇ, ਹਾਂ ਇੱਥੇ ਇੱਥੇ ਪਿਛਾਂਹ।
ਸਹੀ ਹੈ।
ਆਵੜਾ ਕਹਿੰਦਾ
ਲਓ ਵੀ ਦੇਖੋ ਕੀ ਲੱਛਣ ਕਰਦੇ ਹੈਗੇ, ਦੇਖੋ ਦੇਖੋ ਦੇਖੋ।
ਫਿਰ ਤਾਂ ਮੈਂ ਲਾਈਕ ਦੇ ਹੀ ਦੇ।
ਐਂ ਕੌਣ ਕਰਦਾ ਹੁੰਦਾ ਓਏ? ਐ ਬਤੇ ਕੌਣ ਕਰਦਾ ਹੁੰਦਾ?
ਫਤਿਹ ਬਹਿ ਕੇ ਆਓ ਓਏ।
ਕੌਣ ਕਰਦਾ ਹੁੰਦਾ?
ਤੂੰ ਬੋਲਣਾ।
ਕੌਣ ਕਰਦਾ ਹੁੰਦਾ ਫਤਿਹ ਐਂ?
ਬਣਾਈਏ ਬੇਟਾ ਬਾਜਾ ਮੈਂ ਖਾਈ ਜਾਂਦਾ।
ਹੈਂ?
ਖਾ ਲਓ ਸਾਰੇ, ਖਾ ਲਓ ਯਾਰ।
ਮੈਂ ਬਈ ਸੁਲਾ।
ਭੰਗੜਾ ਪਾ ਦੇ ਉੱਥੇ ਖੜ ਕੇ, ਭੰਗੜਾ ਪਾ ਦੇ ਪਿਛਾਂ। ਹੂੰ, ਭੰਗੜਾ ਪਾ ਦੇ, ਇੱਥੇ ਰੱਖ, ਇੱਥੇ ਰੱਖ, ਪਾ ਦੇ ਭੰਗੜਾ।
ਬਹਿ ਜਾ ਉੱਥੇ ਫਿਰ ਤੇਰੇ।
ਲੋ ਲੜੀ ਜਾਂਦੇ ਆ ਵੀ ਖਾਣ ਪੀਣ ਪਿੱਛੇ, ਇੱਕ ਦੂਜੇ ਤੋਂ ਖੋਹੀ ਜਾਂਦੇ ਆ।
ਮੈਂ ਮੈਂ ਠੱਗ ਬੰਦਾ, ਮੈਂ ਦੋ ਬੋਤਲਾਂ ਲੈ ਗਿਆ।
ਆਹ ਦੇਖ, ਆਹ ਦਿੰਦੇ ਨਹੀਂ ਕਿਸੇ ਨੂੰ, ਕਹਿੰਦਾ ਮੈਂ।
ਆ ਠੱਗ ਬੰਦਾ, ਆ ਠੱਗ ਬੰਦਾ, ਦੋ ਬੋਤਲਾਂ ਪੀ ਗਿਆ।
ਹੂੰ, ਦੋ ਖਾ ਗਿਆ
ਇਹਦੀ ਵੀ ਆ ਗਈ। ਇਹ ਕੋਈ ਇਹ ਇੱਕ ਖਾਲੀ ਕਰਤੀ ਨਾ।
ਹੈਂ।
ਪਤਾ ਮੈਂ ਤਾਂ ਮੁਸ਼ਕਿਲ ਲੱਗਦੀ ਹੈ ਨਾ। ਹਾਂ, ਬੋਤਲ ਪੁੱਛੀ ਲੈ।
ਉਹ ਏਕਮ ਕੋਲੇ ਵਗ ਜਾ ਉੱਥੇ ਨਾਲ, ਏਕਮ ਕੋਲੇ ਵਗ ਜਾ ਉੱਥੇ। ਹੂੰ, ਹਾਂ, ਇੱਥੇ ਇਕੱਠੇ ਬਹਿ ਕੇ ਖਾ ਲਓ, ਵਧੀਆ ਸਿਆਣੇ ਲੱਗਦੇ ਹੋ।
ਪਰ ਮੈਂ ਨਹੀਂ ਆਦੀ।
ਨਾਲ ਹੱਥ ਨਹੀਂ ਘਸਾਉਂਦੇ ਹੁੰਦੇ, ਮੈਨੂੰ ਪਤਾ ਤੂੰ ਹੁਸ਼ਿਆਰੀ ਕਰਦੀ ਨਾਲ ਹੱਥ ਘਸਾਉਣੀ ਹੈ ਨਾ।
ਹੱਥ ਹੋ ਗਿਆ ਦੋਇਆ ਮੈਂ।
ਆ ਲਿਬੜੇ ਪੁੱਤ ਨਾਲ ਨਹੀਂ ਹੱਥ, ਇੱਥੇ ਕੀੜੀਆਂ ਲੱਗ ਜਾਣਗੀਆਂ।
ਮੈਂ ਤਾਂ ਫਿਰ ਦੁਬਾਰਾ ਤੋਂ ਗਿਆ ਮੈਂ।
ਹੁਸ਼ਿਆਰੀ ਨਹੀਂ ਖੇਡਦੇ ਹੁੰਦੇ, ਹੁਸ਼ਿਆਰੀ ਹੈਂ ਚਲਾਕ ਬਣਦੀ ਹੈਗੀ ਪੀਸੀ।
ਓਏ ਇਹ ਕਹਾਂ ਜਦ
ਤੇ ਆਪਦੇ ਜਾਣੇ ਤਾਂ ਮਾਰਦੀ ਸੀਗੀ ਉੱਤੇ ਵੀ ਮੈਂ ਖੇਡਦੀ ਆ, ਕਿਸੇ ਨੂੰ ਪਤਾ ਨਾ ਲੱਗੇ, ਨਾਲ ਪਰ ਐਂ ਘਸਾਈ ਜਾਂਦੀ, ਹੁਸ਼ਿਆਰ ਬਣਦੀ ਸੀ ਗੁੱਤਲ ਜੀ।
ਪਰੇ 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 ਹੋ ਜਾ।
ਹੈਂ, ਧੋਇਆ ਹੱਥ, ਧੋਇਆ ਜਾ,
ਫੜ ਬਣੀ ਪਰੇ ਕਰ
ਖਾ ਕੇ ਹੱਥ ਧੋਂਦੇ ਹੁੰਦੇ ਆ, ਚਿਪ ਚਿਪਾ ਜਿਹਾ ਲੱਗ ਜਾਂਦਾ ਹੱਥਾਂ ਨਾਲ, ਮਸਾਲਾ ਜਿਹਾ ਲੱਗ ਜਾਂਦਾ। ਆਹ ਪਾਲਾ, ਉਹ ਕਰਤੀਆਂ ਵਿਹਲੀਆਂ ਸਾਰੀਆਂ ਬੋਤਲਾਂ।
ਇੱਕ ਰਹਿ ਗਈ।
ਹੂੰ,
ਇਹ ਵੀ ਚੱਕ ਲਓ।
ਇੱਥੇ ਰੱਖ। ਫਤਿਹ ਸਿੰਘ ਤਾਂ ਖਿੱਚੀ ਜਾਂਦਾ ਬਈ,
ਪਸੰਦ ਨਹੀਂ ਆਉਂਦਾ।
ਇਹ ਕਿਵੇਂ ਜੇ ਮੂੰਹ ਕਰਦਾ ਪੀਂਦਾ।
ਇਹਨੂੰ ਪਸੰਦ ਨਹੀਂ ਆ।
ਉਹ ਕੱਪੂ ਵੀ ਭੌਂਕੀ ਜਾਂਦਾ, ਕਹਿੰਦਾ ਮੈਨੂੰ ਨਹੀਂ ਦਿੰਦੇ।
ਬਹਿ ਕੇ ਬਹਿ ਕੇ ਉੱਤੇ।
ਲਓ ਵੀ ਆਪਾਂ ਆ ਗਏ ਖੇਤ ਸਪਰੇਅ ਕਰਨ। ਆਹ ਲਿਆਂਦੀ ਹੈਗੀ ਜਿੰਕ, ਰਿਲੇਟਡ ਜਿੰਕ ਤੇ ਆਇਰਨ ਜਿੰਕ, ਤੇ ਵਿੱਚ ਪਾ ਕੇ ਨਿੰਬੂ ਸਪਰੇਅ ਕਰਨੀ ਆ। ਛੇਤੀ ਰਿਜ਼ਲਟ ਮਿਲਦਾ ਨਿੰਬੂ ਨਾਲ। ਤੇ ਸਪਰੇਅ ਕਰਨ ਆਏ ਆ, ਨਾਲੇ ਛੱਡਣਾ ਪਾਣੀ। ਇਧਰੋਂ ਤੁਰ ਕੇ ਜਾਂਦੇ ਆ, ਉਧਰ ਰਾਹ ਖਰਾਬ ਆ, ਖਾਲੇ ਖਾਲ ਪਏ ਜਾਂਦੇ ਆ। ਇੱਧਰ ਦੇਖੋ, ਦੇਖੋ ਵਧੀਆ ਖੜੀ ਅਗੇਤੀ ਆ ਇਹ। ਇਧਰ ਨਰਮਾ, ਖਾਲ ਦਾ ਹਾਲ ਦੇਖੋ। ਮੈਂ ਘੋਰੀ ਆ ਗਏ ਅੱਜ, ਸਦੇਹੀ ਆ ਗਏ, ਕੱਲ ਲਾ ਕੇ ਨਹੀਂ ਗਏ ਪਾਣੀ।
ਚਲੋ ਮਿਲਦੇ ਆ ਅੱਗੇ।
ਇੰਨੀ ਕੁ ਨਹੀਂ ਹੈ
ਲਓ ਬਈ ਦਵਾਈ ਪਾਤੀ ਆ, ਗੰਨ ਮਾਰ ਕੇ ਥੋੜ੍ਹਾ ਜਿਹਾ ਹੋਰ ਪਾਣੀ ਪਾ ਦਾਂ। ਆ ਸਿੱਧੀ ਕਰੀ ਅੱਗੋਂ ਇਹਨੂੰ, ਲੰਮੀ ਸਿੱਧੀ ਕਰ ਦੇ, ਮਾੜੀ ਵਾਲੀ ਦਾ ਉਹਨਾਂ ਦੇ ਇਹਨੂੰ।
ਐਂ ਕਰ ਛੱਡ ਦੇ।
ਆ ਇਕੱਠੀ ਕਰ ਲਾ, ਹਾਂ ਇਕੱਠੀ ਹੋ ਜੂ, ਜਾਂ ਟੇਢੀ ਕਰਕੇ ਮਾੜੀ ਊਂ ਹੀ ਲਾ ਦੇ, ਇਹ ਫੇਰ ਕੱਢਣੀ ਪਊ, ਟਾਇਟ ਵਾਲੀ ਆ। ਬਸ
ਇੰਨੀ ਕੁ ਰੱਖ ਦੇ।
ਬਸ ਆਈਂ ਕਰ ਦੇ ਵਿੱਚ ਇੱਧਰ
ਕਿੱਡੀ ਮੋਟੀ ਰੱਖ ਦਿੱਤੀ।
ਨੱਪ। ਉਹ ਵੀ ਆਹ ਜਲੇਟਡ ਜਿੰਕ ਤੇ ਜਿੰਕ ਆਇਰਨ ਮਿਲਾ ਕੇ ਕਰਦੇ ਆ। ਪਾਣੀ ਦੀ ਵੀ ਭਰ ਲਈ ਹੌਦੀ ਚੋਂ ਤੇ ਮਿਕਸ ਵੀ ਕਰ ਲਈ। ਆ ਖੁਰਗੀ ਹੋ ਗਈ, ਪਾਣੀ ਹੋਰ ਪਾ ਦੇ ਥੋੜ੍ਹਾ ਜਿਹਾ, ਬਸ ਪਾਣੀ ਹੋਰ ਪਾ ਦੇ। ਜਾਲੀ ਧਰ ਲਈ ਪਹਿਲਾਂ, ਉਹ ਕਾਗਜ਼ ਨਾ ਪਾ ਦੇ।
ਮਾੜਾ ਜਿਹਾ ਹੋ ਗਿਆ।
ਹੁਣ ਜਾਵਾਂਗੇ ਉੱਥੇ। ਉਹ ਦੇਖੋ ਮੈਂ ਇੱਕ ਵਰਗੇ ਵੀ ਸਪਰੇਅ ਕਰਦੇ ਫਿਰਦੇ ਆ। ਆਪਣੀ ਫੱਕ ਆ ਗਈ ਇੱਥੇ, ਆ ਚੱਲਦੇ ਆ। ਲਓ ਵੀ ਢੋਲੀ ਨੇ ਦਮੋ ਦਮ ਕਰ ਰੱਖਿਆ, ਇੰਨੀ ਦੂਰੋਂ ਚੱਕ ਕੇ ਲਿਆਂਦੀ ਆ, ਉਹ ਪਿੱਛੋਂ ਲਿਆਂਦੀ ਆ। ਨਹੀਂ ਲੱਗਦੀ ਨਜ਼ਰ, ਹੁਣ ਤਾਂ ਲੱਗ ਗਈ ਜਿਹੜੀ ਲੱਗਣੀ ਸੀ, ਜਿਹੜੀ ਲੱਗਣੀ ਸੀ ਨਜ਼ਰ ਹੁਣ ਤਾਂ ਲੱਗ ਗਈ। ਉਸੇ ਫੱਕ ਪੀਲੀ ਹੋ ਰਹੀ ਆ, ਦੇਖੋ ਵੀ ਨਜ਼ਰ ਲੱਗ ਗਈ। ਲੋ ਵੀ ਫੱਕ ਤੇ ਕਰਤੀ ਸਪਰੇ, ਸਪਰੇ ਕਰਕੇ ਪਾਣੀ ਛੱਡਤਾ। ਉਧਰ ਜਮਾਰ ਵਾਲਾ ਨੱਕਾ ਬੰਦ ਕਰਿਆ ਹੀ ਨਹੀਂ ਆਪਾਂ, ਮੈਂ ਕਿਹਾ ਚੱਲ ਇਹ ਚੋਂ ਆਰਾਮ ਨਾਲ ਪਾਣੀ ਪੈਣ ਦੇ ਫੱਕ 'ਚ, ਕਾਹਲ ਨਾ ਕਰੀਏ। ਆਹ ਦੇਖੋ ਬੇਰੀ ਵੀ ਕਿੱਡੀ ਵੱਡੀ ਹੋ ਗਈ ਉਹ। ਆਹ ਬੰਦਾ ਕੋਈ ਸਾਡੀ ਰੇਹ ਚੱਕ ਕੇ ਲੈ ਗਿਆ ਯਾਰ ਇੱਥੋਂ, ਦੇਖੋ ਐਨੀ ਰੇਹ ਚੱਕ ਕੇ ਲੈ ਗਿਆ, ਰੇਹ ਬਹੁਤ ਕੀਮਤੀ ਆ। ਕੋਕੋਨਟ ਦੀ ਰੇਹ ਇਹ, ਕੋਕੋਨਟ ਦੀ। ਬੰਦਾ ਚੋਰੀਓਂ ਲੈ ਗਿਆ, ਕੋਈ ਦੱਸਿਆ ਨਹੀਂ। ਉਹ ਚੱਲੀ ਜਾਂਦੀ ਮੋਟਰ ਤੇ ਆਪਣੀ ਪੀਲੀ ਹੋ ਰਹੀ ਆ ਫੱਕ ਤੇ ਦਵਾਈਆਂ ਤੇ ਦਵਾਈਆਂ, ਦਵਾਈਆਂ ਤੇ ਦਵਾਈਆਂ ਕਰੀ ਜਾਂਦੇ ਆ। ਅਗਰੀ ਦੀਆਂ ਦਵਾਈਆਂ ਕਰਤੀਆਂ। ਖੜ ਜਾ, ਲੱਗ ਜਾਣ ਦੇ।
ਬਸਾਰ ਵਰਗੀ ਹੋ ਰਹੀ ਆ, ਲੱਗਦਾ ਤਾਂ ਹੈ ਵੀ ਮੋੜ ਪਿਆ ਦਵਾਈਆਂ ਨਾਲ। ਆਹ ਦੇਖੋ, ਐਂ ਹੋ ਰਹੀ ਆ ਪੀਲੀ, ਦੇਖੋ ਕਿਵੇਂ ਚਮਕਦੀ ਆ, ਦੌਗੀਆਂ ਪੈ ਰਹੀਆਂ, ਪੀਲੀ ਹੋ ਰਹੀ ਆ ਤੁਰਤਾਂ ਹੀ। ਦਵਾਈ ਨਾਲ ਫਰਕ ਪਿਆ ਤਾਂ ਲੱਗਦਾ। ਉਹ ਇਹ ਹੁਣ ਜਿਨ੍ਹਾਂ ਨੇ ਨਜ਼ਰ ਲਾਈ ਆ ਉਹੀ ਠੀਕ ਕਰਨਗੇ, ਜਿਨ੍ਹਾਂ ਨੇ ਨਜ਼ਰ ਲਾਈ ਉਹੀ ਠੀਕ ਕਰਨਗੇ ਫੱਕ ਨੂੰ।